ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਝੂਠੀ ਸਰਕਾਰ ਮੁਰਦਾਬਾਦ, ਝੂਠੀ ਸਰਕਾਰ। ਵੀਰਾ ਬਣਾਈ ਵੀਡੀਓ ਕਿੱਥੇ ਆ ਗਿਆ? ਸੋਨੂ, ਆ ਵੇਖੋ ਕਿੰਨੇ ਮਾੜੇ ਹਾਲਾਤ ਹੋਏ ਘਰਾਂ ਦੇ ਵਿੱਚ, ਘਰਾਂ ਵਿੱਚ ਪਾਣੀ ਵੜ ਗਿਆ। ਇਹਦਾ ਜ਼ਿੰਮੇਵਾਰ ਕੌਣ ਆ? ਸਵੇਰੇ ਕੋਠਾ ਡੇਪੇ ਤੇ ਇਹਦਾ ਜ਼ਿੰਮੇਵਾਰ ਕੌਣ ਆ? ਦੀ ਬੇਗਰ ਗਏ ਆ। ਉਹ ਚਾਹ ਧਰੀ ਕਿ ਨਹੀਂ? ਆ ਕੇ ਤਾਂ ਆਇਆ ਕੱਪੜੇ ਪਾਉਣ ਡਿਆ।
ਇਹ ਜਿਹੜੀ ਗੰਦਗੀ ਪਿੰਡ ਦੇ ਵਿੱਚ ਫੈਲੀ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ, ਇਹਦਾ ਜਿਹੜਾ ਵਿਕਾਸ ਹੈ ਛੱਪੜ ਦਾ, ਇਹ ਬਾਹਰ ਕੀਤਾ ਜਾਵੇ ਤਾਂ ਕਿ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਇੱਕ ਮੀਂਹ ਦੇ ਕਾਰਨ ਹੀ ਭਾਈ ਇੰਨਾ ਹੋ ਗਿਆ। ਤੇ ਭਾਈ ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਇਹੋ ਬੇਨਤੀ ਹੈ ਹੱਥ ਜੋੜ ਕੇ ਕਿ ਭਾਈ ਇਹ ਜਿਹੜੀ ਗੰਦਗੀ ਹੈ ਘਰਾਂ ਦੇ ਵਿੱਚ ਵੜਦੀ ਹੈ, ਘਰਾਂ ਦਾ ਪਾਣੀ ਜਿਹੜਾ ਉਹ ਵੀ ਭਾਈ ਖਰਾਬ ਹੋ ਜਾਂਦਾ ਹੈ। ਇਸ ਕਰਕੇ ਬੜੀ ਤੰਗੀ ਹੈ, ਗਾੜੀ ਮੀਂਹ ਅਜੇ ਬਾਰਿਸ਼ਾਂ ਚਾਲੂ ਹੋਣੀਆਂ ਨੇ। ਤੇ ਭਾਈ ਬੇਨਤੀ ਹੈ ਕਿ ਜਿਹੜਾ ਇਹਦਾ ਨਾ ਕੋਈ ਵਿਕਾਸ ਹੋਇਆ ਤੇ ਵੀਡੀਓ ਦਫ਼ਤਰ ਜਾ ਕੇ ਧਰਨਾ ਦਿੱਤਾ ਜਾਵੇਗਾ, ਤਾਂ ਹੀ ਅਸੀਂ ਉੱਠਾਂਗੇ ਜਦੋਂ ਇਹ ਆ ਕੋਈ ਸੁਣਵਾਈ ਹੋਊਗੀ। ਬਾਰ-ਬਾਰ ਇਹੋ ਕਿਉਂਕਿ ਲੋਕੀ ਘਰਾਂ ਦੇ ਵਿੱਚ ਮੌਜ ਲੈਂਦੇ ਨੇ ਤੇ ਅਸੀਂ ਭਾਈ ਜਦੋਂ ਮੀਂਹ ਵਰਦਾ ਹੈ ਤੇ ਬਾਹਰ ਖਲੋਤੇ ਹੁੰਦੇ ਕਿ ਪਤਾ ਨਹੀਂ ਕਿਹੜੇ ਵੇਲੇ ਕੋਈ ਕੰਧ ਕੋਠਾ ਜਾ ਪੈਣਾ ਹੈ। ਤੇ ਨਿਆਣੇ ਵੀ ਬੱਚੇ ਵੀ ਬੜੇ ਪਰੇਸ਼ਾਨ ਹੁੰਦੇ, ਨਾ ਕਿਤੇ ਨਿਕਲਿਆ ਜਾਂਦਾ ਬਾਹਰ ਨਾ ਕਿਤੇ। ਹੋਰ ਤੁਸੀਂ ਵੇਖ ਹੀ ਰਹੇ ਜੀ। ਕਰਨਾ ਬੇਨਤੀ ਨੂੰ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਛੱਪੜ ਦੇ ਕਾਰਨ ਜੀ, ਛੱਪੜ ਦੀ ਖਲਾਈ ਨਹੀਂ ਹੋ ਰਹੀ ਬਹੁਤ ਚਿਰ ਤੋਂ ਤੇ ਪਾਣੀ ਘਰਾਂ ਦੇ ਵਿੱਚ ਵੜਿਆ ਵਾ ਤੇ ਬੁਰਾ ਹਾਲ ਆ। ਮੇਰੇ ਪੈਲੀਆਂ ਲਈਆਂ ਠੇਕੇ ਤੇ ਲਾਗੇ, ਮੈਂ ਗਿਆਰਾਂ ਪੈਲੀਆਂ ਮੇਰੀਆਂ ਉਹ ਵੀ ਡੁੱਬੀਆਂ ਪਈਆਂ। ਘਰਾਂ ਦੇ ਵਿੱਚ ਪਾਣੀ ਗਿਆ ਵਾ, ਸੱਪ ਜਾਣ ਡੇ, ਕਈ ਕੁਛ ਘਰਾਂ ਦੇ ਵਿੱਚ ਜਾਣ ਡਿਆ ਤੇ ਇਹ ਬਿਮਾਰੀ ਨਿਰੀ ਬਿਮਾਰੀ ਦਾ ਘਰ ਆ ਇਹ। ਤੇ ਸਾਡੇ ਕੋਈ ਵਿਕਾਸ ਨਹੀਂ ਹੋਇਆ। ਅਸੀਂ ਇਹ ਗੱਲ ਪੰਜਾਬ ਸਰਕਾਰ ਨੂੰ ਕਰਦੇ ਹਾਂ ਵੀ ਸਾਡਾ ਇਹਦਾ ਛੱਪੜ ਦਾ ਕੋਈ ਮਸਲਾ ਹੱਲ ਕੀਤਾ ਜਾਵੇ।
ਇਸ ਸੰਬੰਧੀ ਕਿ ਉੱਚ ਅਧਿਕਾਰੀ ਦੇ ਧਿਆਨ 'ਚ ਲਿਆਂਦਾ?
ਹਾਂਜੀ, ਬੀਡੀਓ ਸਾਹਿਬ ਕੋਲ ਗਏ ਹਾਂ, ਉਹਨਾਂ ਨੇ ਆਖਿਆ ਅਸੀਂ ਮੌਕਾ ਵੇਖਾਂਗੇ। ਅਜੇ ਤੱਕ ਕੋਈ ਮੌਕਾ ਵੇਖਣ ਨਹੀਂ ਆਇਆ। ਘਰਾਂ 'ਚ ਪਾਣੀ ਉਦਾਂ ਦਾ ਉਦਾਂ ਹੀ ਆ।
ਘਰਾਂ ਦਾ ਪਾਣੀ ਖਰਾਬ ਹੋ ਗਿਆ,
ਘਰਾਂ ਦਾ ਪਾਣੀ ਵੀ ਖਰਾਬ ਹੋ ਗਿਆ ਮੋਟਰਾਂ ਦਾ। ਇਹ ਬਿਮਾਰੀਆਂ ਬ- ਬਿਮਾਰੀਆਂ ਵੱਧ ਤੋਂ ਵੱਧ ਵਧਣ ਡੀਆਂ ਤੇ ਜੇ ਇਦਾਂ ਹੀ ਕੰਮ ਰਿਹਾ ਤੇ ਇਹ ਕੋਈ ਨਾ ਕੋਈ ਦਿਨ ਨਾ ਦਿਨ ਮੌਤ ਹੋਇਆ ਨਹੀਂ ਕਰਨੀ ਕੋਈ ਨਾ ਕੋਈ। ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਿ ਸਾਡੀ ਛੱਪੜ ਦਾ ਵਿਕਾਸ ਹੋਵੇ ਜੀ,
ਪਾਣੀ ਨਿਕਲੇ,
ਪਾਣੀ ਨਿਕਲੇ। ਸਾਡੇ ਫਸਲਾਂ ਡੁੱਬੀਆਂ ਪਈਆਂ, ਘਰਾਂ 'ਚ ਪਾਣੀ ਵੜਿਆ, ਬੁਰਾ ਹਾਲ ਆ। ਦੱਸੋ ਅਸੀਂ ਕਿੱਥੇ ਜਾਈਏ?
ਅਸੀਂ ਨਾਅਰੇਬਾਜ਼ੀ ਨਾ ਕਰੀਏ ਤੇ ਕੀ ਕਰੀਏ? ਜੇ ਇਹਦਾ ਕੋਈ ਨਹੀਂ ਮਸਲਾ ਹੱਲ ਹੁੰਦਾ ਤੇ ਅਸੀਂ ਮਜੀਠੇ ਵੀਡੀਓ ਦਫ਼ਤਰ ਦੇ ਅਗਾੜੀ ਜਾ ਕੇ ਧਰਨਾ ਲਾਵਾਂਗੇ।
ਇਹ ਜਿਹੜੀ ਸਾਫ਼ ਸਫਾਈ ਛੱਪੜ ਦੀ ਕਿੰਨੀ ਦੇਰ ਪਹਿਲਾਂ ਦੀ ਹੋਈ ਹੈ?
ਇਹ ਬਹੁਤ ਟਾਈਮ ਪਹਿਲਾਂ ਤੋਂ ਹੋ ਗਈ, ਅੱਠ ਦਸ ਸਾਲ ਹੋ ਗਏ ਇਹ ਗੱਲ ਨੂੰ।
ਜੀ, ਕੋਈ ਪਿਛਲੀਆਂ ਸਰਕਾਰਾਂ ਸਮੇਂ ਵੀ ਨਹੀਂ ਧਿਆਨ ਦਿੱਤਾ ਗਿਆ ਇਹਦੇ ਵੱਲ?
ਹਾਂਜੀ, ਨਹੀਂ ਹੋਈ ਆ ਜੀ, ਪਿਛਲੇ ਸਰਕਾਰਾਂ ਸਮੇਂ ਹੋਈ ਇੱਕ ਵਾਰੀ।
ਜੀ,
ਹਾਂਜੀ, ਮੁੜ ਕੇ ਨਹੀਂ ਹੋਈ।
ਠੀਕ ਹੈ ਜੀ।
ਹਾਂਜੀ, ਇੱਕ ਵਾਰੀ ਹੋਈ ਆ ਜੀ।
ਕਹਿੰਦੇ ਨਿਕਾਸ ਹੋਵੇ
ਹਾਂਜੀ,
ਤੇ ਪੰਜਾਬ ਸਰਕਾਰ ਵੱਲੋਂ ਤੇ ਕਿਹਾ ਰਿਹਾ ਜੀ, ਜਿਹੜੇ ਛੱਪੜ ਆ ਇਹਨਾਂ ਨੂੰ ਪਿੰਡਾਂ ਦੇ ਵਿੱਚ ਝੀਲਾਂ ਬਣਾ ਕੇ ਅਸੀਂ ਤਿਆਰ ਕੀਤੇ ਆ।
ਕੋਈ ਝੀਲ ਨਹੀਂ ਜੀ, ਤੁਸੀਂ ਵੇਖ ਸਕਦੇ ਜੇ ਝੀਲਾਂ ਝੀਲਾਂ ਦੇ ਘਰਾਂ 'ਚ ਵੜ ਗਈਆਂ। ਝੀਲਾਂ ਘਰਾਂ 'ਚ ਵੜਨ ਨੂੰ ਥੋੜ੍ਹੀ ਹੁੰਦੀਆਂ ਨੇ। ਝੀਲਾਂ ਦਾ ਪਾਣੀ ਤੇ ਘਰਾਂ 'ਚ ਵੜ ਗਿਆ, ਫਸਲਾਂ ਡੁੱਬ ਗਈਆਂ ਸਾਰੀਆਂ। ਕੋਈ ਵਿਕਾਸ ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ।
ਮੰਨ ਲਓ ਜੇਕਰ ਪੰਜਾਬ ਸਰਕਾਰ ਤੁਹਾਡੀ ਇਸ ਗੱਲ ਤੇ ਨਹੀਂ ਸੁਣਵਾਈ ਕਰਦੀ, ਅਗਲੀ ਮੂਵਮੈਂਟ ਕੀ ਹੋਏਗੀ ਆ?
ਅਸੀਂ ਜੀ ਉੱਥੇ ਮਜੀਠੇ ਵੀਡੀਓ ਦਫ਼ਤਰ ਅਗਾੜੀ ਧਰਨਾ ਲਾਵਾਂਗੇ ਜੀ, ਉੱਥੇ ਧਰਨਾ ਲਾਵਾਂਗੇ ਜੀ, ਭੁੱਖ ਹੜਤਾਲ ਰੱਖਾਂਗੇ। ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਤੇ ਅਸੀਂ ਉੱਥੋਂ ਧਰਨੇ ਤੋਂ ਉੱਠਾਂਗੇ ਨਹੀਂ।
ਮਾਮਲਾ ਵੀਰ ਜੀ ਛੱਪੜ ਦਾ ਜੀ।
ਜੀ
ਇਹ ਪੰਜ ਛੇ ਸਾਲ ਹੋ ਗਏ, ਮੰਨ ਲਓ ਕੋਈ ਛੱਪੜ ਦੀ ਕੋਈ ਸੁਣਵਾਈ ਨਹੀਂ ਹੋਣ ਡਈ ਵੀਰ ਜੀ।
ਜੀ
ਆ ਸਾਡਾ ਲਾਗੇ ਘਰ ਆ ਮ- ਵੀਰ ਜੀ, ਪਾਣੀ ਕੱਲ੍ਹ ਦੇ ਕੱਢਣ ਡਏ ਆ ਜੀ। ਸਾਡੀਆਂ ਢਾਈ ਤਿੰਨ ਪੈਲੀਆਂ ਮੰਨ ਲਓ ਝੋਨੇ ਦੀਆਂ ਲਾਗੇ, ਮੰਨ ਲਓ ਉਹ ਸਾਰੀਆਂ ਦਫਾ ਹੋ ਗਈਆਂ, ਆਏ ਸੀਜ਼ਨ ਹੁੰਦੀਆਂ ਜੀ।
ਜੀ।
ਤੇ ਮੰਨ ਲਓ ਕੋਈ ਸੁਣਵਾਈ ਨਹੀਂ, ਨਾ ਕੋਈ ਮੰਨ ਲਓ ਪੰਜਾਬ ਸਰਕਾਰ ਸੁਣਦੀ ਆ, ਨਾ ਮੰਨ ਲਓ ਵੀ ਆਪਣੇ ਭਗਵੰਤ ਮਾਨ ਹੀ ਸੁਣਦੇ ਆ, ਕੋਈ ਵੀ ਨਹੀਂ ਆਪਣੀ ਇੱਥੇ ਸੁਣਵਾਈ ਕੋਈ ਨਹੀਂ ਹੈ ਜੀ।
ਤੇ ਕਿਹੜਾ ਵੀਡੀਓ ਕਿਹੜਾ ਪੈਂਦਾ ਆਪ ਜੀ ਨੂੰ?
ਵੀਡੀਓ ਆਪਾਂ ਨੂੰ ਮਜੀਠਾ ਪੈਂਦਾ ਜੀ।
ਜੀ, ਉਹਨਾਂ ਦੇ ਧਿਆਨ ਚ ਲਿਆਂਦੀ ਕੋਈ ਜਾਂ ਕੋਈ ਮੰਗ?
ਲਿਆਂਦੀ ਲਿਆਂਦੀ ਲਿਆਂਦੀ, ਮੈਂ ਸਹੀ ਹੈਗੇ ਲਿਆਂਦੀ।
ਲਿਆਂਦੀ ਜੀ, ਮੰਨ ਲਓ
ਜੀ, ਉਹਨਾਂ ਕੀ ਵਿਸ਼ਵਾਸ ਦਵਾਇਆ?
ਉਹਨਾਂ ਇਹੋ ਦਵਾਇਆ ਵੀ ਅਸੀਂ ਮੌਕਾ ਵੇਖਾਂਗੇ, ਆਵਾਂਗੇ, ਕੋਈ ਨਹੀਂ ਸੁਣਵਾਈ ਹੋਈ।
ਉਹਨਾਂ ਨੇ ਆਖਿਆ ਵੀ ਮੌਕਾ ਵੇਖਾਂਗੇ ਆਣ ਕੇ ਜੀ। ਮੁੜ ਕੇ ਉਦੋਂ ਤੋਂ ਬਾਅਦ ਕੋਈ ਵੀ ਨਹੀਂ ਮੁੜ ਕੇ ਆਇਆ ਜੀ।